ਹਰਜੋਤ ਸਿੰਘ ਜੀ, ਅਗਲੀ ਜਿਹੜੀ ਖਬਰ ਆ, ਯੂਐਸ ਦੇ ਦੁਆਰਾ ਜਿਹੜੇ ਇੰਡੀਅਨ Travel Agents ਆ, ਜੋ ਕਿ ਕਹਿੰਦੇ ਵੀ Illegal immigration ਨੂੰ ਵਧਾਵਾ ਦਿੰਦੇ ਆ, ਜਿੱਦਾਂ ਕਹਿੰਦੇ ਵੀ ਡੌਂਕੀ ਲਵਾਉਂਦੇ ਆ ਜਾਂ ਅਮਰੀਕਾ ਦੇ ਵਿੱਚ ਉਹਨਾਂ ਲੋਕਾਂ ਨੂੰ ਘਲਾਉਂਦੇ ਆ, ਉਹਨਾਂ ਦੇ ਉੱਤੇ ਜਿਹੜੀਆਂ ਵੀਜ਼ਾ ਰੈਸਟ੍ਰਿਕਸ਼ਨਸ ਆ ਉਹ ਹੁਣ ਲਾਈਆਂ ਜਾਣਗੀਆਂ। ਯੂਐਸ ਦੀ ਜਿਹੜੀ ਅੰਬੈਸੀ ਆ ਇੰਡੀਆ ਦੇ ਵਿੱਚ, ਉਹਨਾਂ ਨੇ ਸਟੇਟਮੈਂਟ ਦਿੱਤੀ ਆ ਅੱਜ। ਉਹਨਾਂ ਨੇ ਕਿਹਾ ਵੀ ਜਿਹੜੇ ਇਹਨਾਂ ਜਿਹੜੇ Travel Agents ਆ ਜਾਂ ਟਰੈਵਲ ਏਜੰਸੀਜ਼ ਦੇ ਮਾਲਕ, ਓਨਰਸ, ਐਗਜ਼ੈਕਟਿਵਸ ਤੇ ਜਿਹੜੇ ਸੀਨੀਅਰ ਅਧਿਕਾਰੀ ਆ, ਉਹਨਾਂ ਦੇ ਉੱਤੇ ਹੀ ਅਸੀਂ ਜਿਹੜੀਆਂ ਆ ਉਹ ਹੁਣ ਵੀਜ਼ਾ ਰੈਸਟ੍ਰਿਕਸ਼ਨਸ ਲਾਉਣ ਜਾ ਰਹੇ ਆ, ਯਾਨੀ ਕਿ ਉਹਨਾਂ ਦਾ ਅਮਰੀਕਾ ਦੇ ਵਿੱਚ ਆਉਣਾ ਜਾਣਾ ਹੋਊਗਾ ਬੰਦ। ਹਾਂ, ਉਹ ਆਮ ਲੋਕਾਂ ਤੋਂ ਲੱਖਾਂ ਰੁਪਈਏ ਲੈ ਕੇ ਅਮਰੀਕਾ ਨੂੰ ਘਲਾਉਣ ਦਾ ਜਿਹੜਾ ਸਿਲਸਿਲਾ ਆ ਉਸ ਨੂੰ ਰੋਕਦੇ ਆ ਕਿ ਨਹੀਂ, ਇਸ ਦੇ ਨਾਲ ਇਹ ਅਗਲੀ ਜਿਹੜੀ ਗੱਲ ਹੋਊਗੀ। ਪਰ ਹਾਲ ਦੀ ਘੜੀ ਯੂਐਸ ਐਮਬੈਸੀ ਇਹ ਫਿਗਰ ਆਊਟ ਕਰ ਰਹੀ ਆ, ਇਹ ਦੱਸ ਰਹੀ ਆ ਵੀ ਜਿਹੜੀਆਂ ਜਿਹੜੀਆਂ ਵੀ ਸਾਨੂੰ Travel Agents ਦਾ ਪਤਾ ਲੱਗ ਰਿਹਾ ਆ, ਉਹ ਅਮਰੀਕਾ ਦੇ ਵਿੱਚ Illegal immigration ਨੂੰ ਵਧਾਵਾ ਦੇ ਰਹੇ ਆ, ਇੱਥੇ ਲੋਕਾਂ ਨੂੰ ਘਲਾ ਰਹੇ ਆ, ਉਹਨਾਂ ਏਜੰਟਾਂ ਦੀ ਹੁਣ ਕਹਿੰਦੇ ਆ ਵੀ ਅਸੀਂ ਜਿਹੜੀ ਨਕੇਲ ਆ ਉਹ ਉੱਤੇ ਕੱਸਣ ਜਾ ਰਹੇ ਆ। ਡਿਪਾਰਟਮੈਂਟ ਆਫ ਸਟੇਟ ਕਹਿੰਦੇ ਵੀ ਅੱਜ ਤੋਂ ਸਟੈਪਸ ਲੈ ਰਹੇ ਆ ਜਿਹਦੇ ਨਾਲ ਉਹਨਾਂ ਸਾਰੇ ਏਜੰਟਸ ਦੇ ਉੱਤੇ ਵੀਜ਼ਾ ਰੈਸਟ੍ਰਿਕਸ਼ਨਸ ਜਿਹੜੀਆਂ ਆ ਉਹ ਇੰਪੋਜ਼ ਕੀਤੀਆਂ ਜਿਹੜੀਆਂ ਉਹ ਜਾਣਗੀਆਂ, ਜਿਹੜੇ ਓਨਰ, ਐਗਜ਼ੈਕਟਿਵ ਤੇ ਸੀਨੀਅਰ ਅਧਿਕਾਰੀ ਇਹਨਾਂ Agencies ਦੇ ਨਾਲ ਜੁੜੇ ਹੋਏ ਨੇ। ਸੋ ਕਹਿੰਦੇ ਵੀ ਜਿਹੜੇ ਇੰਡੀਆ 'ਚ ਆਪਰੇਟ ਕਰ ਰਹੇ ਆ ਤੇ ਜਾਣਬੁੱਝ ਕੇ Illegal immigration ਨੂੰ ਫੈਸਿਲਿਟੇਟ ਕਰ ਰਹੇ ਆ। ਯੂਐਸ ਜਿਹੜਾ ਮਿਸ਼ਨ ਇੰਡੀਅਨ ਕੌਂਸਲਰ ਅਫੇਅਰਸ ਤੇ ਡਿਪਲੋਮੈਟਿਕ ਜਿਹੜੇ ਹੈਗੇ ਆ, ਉਹਨਾਂ ਨੇ ਇਸ ਦੇ ਬਾਰੇ ਦੱਸਿਆ ਹੈ। ਉਹਨਾਂ ਨੇ ਕਿਹਾ ਵੀ ਅਸੀਂ ਕੰਟੀਨਿਊ ਕਰਾਂਗੇ, ਹੋਰ ਵੀ ਜਿਹੜੇ ਸਟੈਪਸ ਆ ਉਹ ਲਗਾਤਾਰ ਲਵਾਂਗੇ ਤੇ ਇਹਨਾਂ ਵੀਜ਼ਾ ਰੈਸਟ੍ਰਿਕਸ਼ਨਸ ਨੂੰ ਅੱਗੇ ਵੀ ਵਧਾਵਾਂਗੇ। ਕਹਿੰਦੇ ਵੀ ਜਿਹੜੇ ਏਲੀਅਨ ਸਮਗਲਿੰਗ ਨੈਟਵਰਕ ਇਹਨਾਂ ਦੇ ਦੁਆਰਾ ਟਰੈਵਲ ਏਜੰਸੀਜ਼ ਤੇ ਟਰੈਵਲ ਏਜੰਟਸ ਦੇ ਨਾਂ ਦੇ ਉੱਤੇ ਚੱਲ ਰਹੇ ਆ, ਉਹਨਾਂ ਦੇ ਨਾਲ ਅਮਰੀਕਾ ਦੀ ਸੁਰੱਖਿਆ ਨੂੰ ਖਤਰਾ ਆ। ਫੋਰਨ ਜਿਹੜੇ ਨੈਸ਼ਨਲਸ ਆ, ਉਹਨਾਂ ਨੂੰ ਅਸੀਂ ਜਿਹੜਾ ਉਹ ਬਾਰ-ਬਾਰ ਦੱਸ ਰਹੇ ਆ ਵੀ ਇਹ ਸਾਡੀ ਜਿਹੜੀ immigration ਜਿਹੜੀ ਪਾਲਿਸੀ ਆ, ਉਸ ਦੇ ਤਹਿਤ Illegal immigration ਬਹੁਤ ਗਲਤ ਚੀਜ਼ ਆ ਤੇ ਉਸ ਦੇ ਵਿੱਚ ਵੈਸੇ ਵੀ ਤੁਹਾਡੀ ਜਾਨ ਨੂੰ ਕਹਿੰਦੇ ਖਤਰਾ ਆ, ਤੇ ਜਿਹੜੇ ਫੈਸਿਲਿਟੇਟ ਕਰ ਰਹੇ, ਜਿਹੜੇ ਮਦਦ ਕਰ ਰਹੇ ਆ, ਉਹਨਾਂ ਉੱਤੇ ਹੁਣ ਐਕਸ਼ਨ ਜਿਹੜਾ ਉਹ ਲਿਆ ਜਾਵੇਗਾ। ਫੋਰਨ ਮਿਨਿਸਟਰ ਜੈ ਸ਼ੰਕਰ ਨੇ ਪਾਰਲੀਮੈਂਟ ਦੇ ਵਿੱਚ ਮੰਨਿਆ ਸੀ, ਜਿੱਦਾਂ ਹੁਣੇ ਹਰਜੋਤ ਸਿੰਘ ਜੀ ਨੇ ਦੱਸਿਆ ਵੀ 15,756 ਇਲੀਗਲ ਇੰਡੀਅਨ ਇਮੀਗ੍ਰੈਂਟਸ, ਉਹਨਾਂ ਨੂੰ 2009 ਤੋਂ ਲੈ ਕੇ ਹੁਣ ਤੱਕ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਚੁੱਕਾ ਹੈ। ਇਹ ਡਾਟਾ ਲੋਕ ਸਭਾ ਦੇ ਵਿੱਚ ਸ਼ੇਅਰ ਕੀਤਾ ਗਿਆ ਤੇ ਆਪਾਂ ਨੂੰ ਪਤਾ ਵੀ ਅਜਿਹੇ ਆંકੜੇ ਲੋਕ ਸਭਾ ਦੇ ਵਿੱਚ ਜਿਹੜੇ ਅਧਿਕਾਰਿਤ ਕੀਤੇ ਜਾਂਦੇ ਆ, ਉਹ ਹਮੇਸ਼ਾ ਘੱਟ ਹੀ ਜਿਹੜੇ ਉਹ ਦੱਸੇ ਜਾਂਦੇ ਆ। ਸੋ ਲਗਾਤਾਰ ਜਿਹੜੇ ਭਾਰਤ ਦੇ ਵਿੱਚ ਗੁਜਰਾਤ ਮਾਡਲ ਨੂੰ ਛੱਡ ਕੇ ਅਮਰੀਕਨ ਮਾਡਲ ਦੇ ਮਦਈ ਬਣ ਕੇ ਇੱਧਰ ਲਗਾਤਾਰ ਉਹ ਇਸੇ ਖਾਤਰ ਹੀ ਆ ਰਹੇ ਆ ਵੀ ਉਹਨਾਂ ਨੂੰ ਪਤਾ ਵੀ ਉਹ ਮਾਡਲ ਦੇ ਵਿੱਚ ਕੋਈ ਭਵਿੱਖ ਬਾਹਲਾ ਉਜਵਲ ਨਹੀਂ ਹੈਗਾ। ਸੋ ਅੱਜ ਜਿਹੜੀਆਂ ਵੀਜ਼ਾ ਰਿਸਟ੍ਰਿਕਸ਼ਨਸ ਕਹਿੰਦੇ ਵੀ ਉਹਨਾਂ ਟਰੈਵਲ ਏਜੰਸੀਜ਼ ਤੇ Travel Agents ਦੇ ਉੱਚ ਅਧਿਕਾਰੀਆਂ ਦੇ ਉੱਤੇ, ਓਨਰਸ ਦੇ ਉੱਤੇ ਜਿਹੜੀ ਉਹ ਲਗਾਈ ਗਈ ਆ ਵੀ ਉਹ ਅਮਰੀਕਾ ਦੇ ਵਿੱਚ ਹੁਣ ਅੱਗੇ ਟਰੈਵਲ ਨਹੀਂ ਕਰ ਸਕਣਗੇ।
ਜੀ।